ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ 'ਚੋਂ ਬਈ ਵੀਡੀਓ ਬਣਾ ਰਹੇ ਆ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਨੂੰ ਤਪਾ ਪੈ ਜਾਂਦੀ ਹੈ। ਨੇੜੇ ਪਿੰਡ ਬਈ ਭਦੌੜ ਰਹਿ ਜਾਂਦਾ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ? ਵਧੀਆ ਬਾਈ ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਵਧੀਆ ਵੀਰੇ, ਵਧੀਆ। ਨਾਂ ਤਾਂ ਹੈਗਾ ਬਲਜਿੰਦਰ ਸਿੰਘ ਵੀਰੇ।
ਠੀਕ ਆ, ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ 6239728210।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖਦੇ ਆ, ਕਿੰਨੀ ਕੁ ਉਮਰ ਹੈ ਜੀ?
ਹਾਂ ਬਾਈ। ਇਹਦੀ ਉਮਰ ਹੋਊਗੀ ਬਾਈ ਇਹ 2 ਸਾਲਾਂ ਦੀ।
ਠੀਕ ਆ ਬਾਈ, ਤੇ ਗੱਭਣ ਆ ਬਾਈ?
ਨਹੀਂ ਬਾਈ, ਇਹ ਬੱਚਾ ਹਿੱਟ ਗਈ ਸੀ।
ਅੱਛਾ, ਕਿੰਨੇ ਕੁ ਟਾਈਮ ਦਾ ਬਾਈ?
ਇਹ 5 ਮਹੀਨੇ ਦਾ ਬੱਚਾ ਹਿੱਟ ਗਈ ਸੀ ਬਾਈ।
ਠੀਕ ਆ ਬਾਈ, ਤੇ ਕਿੰਨਾ ਕੁ ਦੁੱਧ ਸੀ ਮਾਂ ਥੱਲੇ ਬਾਈ?
ਸੀਗਾ 26-27 ਲੀਟਰ ਬਾਈ।
ਠੀਕ ਆ ਬਾਈ, ਕੱਦ ਬੈੱਡ ਬਾਈ ਫੁੱਲ ਚੰਗਾ, ਬਰਾਬਰ ਖਣੀ ਬਾਈ। ਕੱਦ ਬੈੱਡ ਫੁੱਲ ਚੰਗਾ, ਝੋਲੀ ਝਾਲੀ ਬਹੁਤ ਚੰਗੀ ਆ, ਕੱਲਾ ਕੱਲਾ ਥਣ, ਪ੍ਰਿੰਟ ਪ੍ਰਿੰਟ ਚੰਗਾ, ਫੇਸ ਬਿਊਟੀ ਕਮਾਲ ਦੀ ਆ, ਫੁੱਲ ਕੱਦ ਆ ਬਈ ਜਿੰਨਾ ਕਹਿ ਦੋ, ਫੇਸ ਫੂਸ ਬਹੁਤ ਚੰਗਾ, ਪ੍ਰਿੰਟ ਪ੍ਰਿੰਟ ਚੰਗਾ, ਝੋਲੀ ਕਮਾਲ ਦੀ ਆ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗਏ। ਤੇ ਝੋਲੀ ਦੇਖੋ ਬਈ, ਝੋਲੀ ਬਹੁਤ ਚੰਗੀ ਆ, ਥਣ ਵੀ ਗੁਲਾਬੀ ਥਣ ਆ ਕੱਲਾ ਕੱਲਾ। ਤੇ ਮੁੱਲ ਕੀ ਆ ਭਰਾ ਇਹਦਾ?
ਮੁੱਲ ਇਹਦਾ 15,000 ਰੁਪਏ ਆ ਬਾਈ।
ਮਾਨਤਾਨ ਹੋ ਜੂ ਬਾਈ?
ਹੋ ਜੂਗਾ ਬਾਈ।
ਠੀਕ ਆ, 15,000 ਰੁਪਿਆ ਬਿਲਕੁਲ ਜਾਇਜ਼ ਰੇਟ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ। ਚਾਰੂ ਚੂਰੂ ਫੁੱਲ ਲੱਗਦੀ ਹੈ ਨਾ?
ਮਹਾ ਬਾਈ ਜਿਹੜਾ ਕੰਮ ਮਰਜ਼ੀ ਪਾ ਦੇ।
ਠੀਕ ਆ ਬਾਈ, ਓਕੇ। ਅੱਗੇ ਬਾਈ 2 ਨੰਬਰ, ਕਿੰਨੀ ਕੁ ਉਮਰ ਹੈ ਜੀ?
ਇਹਦੀ ਹੈਗੀ ਆ ਬਾਈ 11-12 ਮਹੀਨੇ ਦੀ ਉਮਰ।
ਠੀਕ ਆ ਬਾਈ, ਤੇ ਕਿਹੜੇ ਟੀਕੇ ਦੀ ਆ ਬਾਈ?
ਟੀਕੇ ਦਾ ਨਹੀਂ ਬਾਈ ਪਤਾ ਮੈਨੂੰ ਐਵੇਂ ਤੈਨੂੰ ਮੈਂ ਕਹਿ ਦੇ।
ਠੀਕ ਆ ਬਾਈ, ਮਾਂ ਦਾ ਦੁੱਧ ਕਿੰਨਾ ਸੀ?
26-27 ਲੀਟਰ ਇਹਦਾ ਹੈਗਾ ਬਾਈ।
ਠੀਕ ਆ, ਫੇਸ ਚੰਗਾ, ਬੋਦੀ ਚੰਗੀ ਆ, ਰੰਗ ਰੂਪ ਚੰਗਾ, ਸਨੱਖ ਪੁਣਾ ਜਿਹੜਾ ਬੱਚੀ ਦੇ ਵਿੱਚ ਬਹੁਤ ਆ ਬਾਈ, ਪ੍ਰਿੰਟ ਪ੍ਰਿੰਟ ਚੰਗਾ ਬਾਈ। ਖੋਲੀ ਤੋਰ ਕੇ ਦਿਖਾਈ ਮਾੜੀ ਜੀ, ਪ੍ਰਿੰਟ ਪ੍ਰਿੰਟ ਵੀ ਚੰਗਾ ਗਾ। ਮਾਂ ਦਾ ਦੁੱਧ ਵੀ ਬਾਈ ਨੇ ਚੰਗਾ ਦੱਸਿਆ, ਚੰਗੀ ਆ, ਚਮਕ ਚਮਕ ਫੁੱਲ ਆ, ਬੱਚੀ ਸਮੀ ਪਲੀ ਆ, ਛੋਟਾ ਛੋਟਾ ਕੰਨ, ਜਾਤ ਬਰੀਟ ਫੁੱਲ ਆ। ਮੋੜ ਲੈ ਬਾਈ, ਮੋੜ ਲੈ ਵੀਰੇ। ਕੀ ਮੁੱਲ ਆ ਭਰਾ ਇਹਦਾ?
ਇਹਦਾ ਵੀ ਬਾਈ 15,000 ਰੁਪਏ ਮੁੱਲ ਹੀ ਆ।
ਮਾਨਤਾਨ ਹੋ ਜੂ ਬਾਈ?
ਹੋ ਜੂ ਬਾਈ।
ਠੀਕ ਆ, 15,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਝੋਲੀ ਦਿਖਾ ਨੇ, ਝੋਲੀ ਬਹੁਤ ਚੰਗੀ ਆ, ਝੋਲੀ ਦੋਨਾਂ ਦੀ ਵੀ ਚੰਗੀ ਆ। ਲੈ ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਕਿਸੇ ਵੀਰ ਦੇ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।